ਕਈ ਬਾਬੇ ਨੇ ਜਿਹੜੇ ਉਹ ਕਹਿੰਦੇ ਨੇ ਮੈਂ ਪਹਿਲਾਂ ਹੀ ਲਿਖ ਲੈਂਦਾ। ਇਹ ਜਾਂ ਤਾਂ ਉਹਨਾਂ ਦੇ ਨਾਲ ਮਿਲੇ ਹੁੰਦੇ ਨੇ, ਜਾਂ ਇਹ ਹੇਰਾ ਫੇਰੀਆਂ ਹੁੰਦੀਆਂ ਨੇ, ਜਾਂ ਕੁਝ ਜਾਦੂ ਦੇ ਟ੍ਰਿਕ ਵੀ ਹੇਰਾ ਫੇਰੀ ਹੁੰਦੇ ਆ, ਉਸ ਤਰ੍ਹਾਂ ਦੇ ਹੁੰਦੇ ਨੇ। ਜਿੱਦਾਂ ਹੁਣ ਇੱਕ ਬਾਬਾ ਧੀਰੇਂਦਰ ਸ਼ਾਸਤਰੀ ਆ ਜਿਹੜਾ, ਉਹ ਕਹਿੰਦਾ ਵੀ ਪਹਿਲਾਂ ਹੀ ਲਿਖ ਲੈਂਦਾ ਜਿਹੜਾ ਕੋਈ ਬੰਦਾ ਜਾਂਦਾ ਉਹਦਾ।
ਜੀ, ਜੀ। ਅੱਛਾ।
ਕੁਛ ਤਾਂ ਉਹ ਮਿਲ ਕੇ ਕਰਦੇ ਨੇ, ਉਹਨੂੰ ਪਤਾ ਲੱਗਿਆ ਵੀ ਕੁਝ ਉਹਦੇ ਉੱਥੇ ਹੀ ਰਹਿੰਦੇ ਨੇ ਜਿਹੜੇ ਉਹਨਾਂ ਨਾਲ ਉਹਦੀ ਗੱਲਬਾਤ ਜਿਹੜੀ ਉਹ ਉਸ ਦਿਨ ਦਿਖਾਉਂਦੇ ਨੇ, ਜਿਹੜਾ ਸ਼ੋਅ ਕਰਦੇ ਨੇ ਵੀ ਤੂੰ ਇੱਥੋਂ ਆਇਆ, ਉਹ ਆਇਆ। ਬਾਕੀ ਇਹ ਆ ਵੀ ਬਿਲਕੁਲ ਸਿੰਪਲ ਟ੍ਰਿਕ ਆ, ਜੇ ਕਿਸੇ ਦਾ ਉਹ ਪੁੱਛਣਾ, ਜਿਵੇਂ ਹੁਣ ਮੈਂ ਤੁਹਾਨੂੰ ਕਹਾਂ ਵੀ ਤੁਸੀਂ ਕੋਈ ਮਨ ਦੇ ਵਿੱਚ ਅੰਕ ਸੋਚ ਲਓ, 1 ਤੋਂ 10 ਤੱਕ ਜਾਂ 1 ਤੋਂ 100 ਤੱਕ, ਤੁਸੀਂ ਸੋਚ ਲਿਆ। ਮੇਰੇ ਕੋਲ ਇੱਕ ਸਲੇਟ ਪਈ ਆ, ਸਲੇਟ ਦੇ ਉੱਤੇ ਮੈਂ ਚਾਕ ਨਾਲ ਉਹਦੇ ਉੱਤੇ ਲਿਖ ਕੇ ਇੱਥੇ ਰੱਖਤਾ।
ਜੀ।
ਤੇ ਉਦੋਂ ਬਾਅਦ ਤੁਹਾਨੂੰ ਪੁੱਛਿਆ ਵੀ ਕਿੰਨਾ ਸੋਚਿਆ, ਤੁਸੀਂ ਕਹੋਗੇ 50। ਤੇ ਮੈਂ ਸਲੇਟ ਚੱਕਣੀ ਆ, ਇੱਥੋਂ ਚੱਕ ਕੇ ਇੱਦੋਂ ਲਿਆ ਕੇ ਅੱਗੇ ਟੇਢੀ ਕਰਨੀ ਆ ਤੇ ਉੱਤੇ 50 ਲਿਖਿਆ ਹੋਊਗਾ। ਹੁਣ ਆਮ ਲੋਕਾਂ ਵਾਸਤੇ ਬੜੀ ਵੱਡੀ ਚੀਜ਼ ਹੈ ਵੀ ਪਹਿਲਾਂ ਹੀ ਉਹਨਾਂ ਨੇ ਮਨ 'ਚ ਸੋਚਿਆ ਤੇ ਲਿਖਿਆ ਹੋਇਆ ਹੈ। ਬਿਲਕੁਲ ਸਿੰਪਲ ਟ੍ਰਿਕ, ਬਾਬੇ ਵੀ ਇਸ ਤਰ੍ਹਾਂ ਦਾ ਕਰਦੇ। ਜਿੱਦਾਂ ਹੁਣ ਜਦੋਂ ਤੁਸੀਂ ਸੋਚ ਲਿਆ, ਉਦੋਂ ਮੈਂ ਉਹਦੇ ਉੱਤੇ ਕੁਝ ਨਹੀਂ ਲਿਖਣਾ, ਇੱਦਾਂ ਹੱਥ ਹਿਲਾ ਕੇ ਉਹਨੂੰ ਖਾਲੀ ਸਲੇਟ ਇੱਥੇ ਰੱਖ ਦੇਣੀ ਆ। ਉਸ ਤੋਂ ਬਾਅਦ ਤੁਸੀਂ ਕਿਹਾ ਵੀ 50, ਤੇ ਜਦੋਂ ਮੈਂ ਪੁੱਛ ਤਾਂ ਤੁਹਾਤੋਂ ਲਿਆ, 50 ਸੋਚਿਆ ਤੁਸੀਂ। ਉਸ ਤੋਂ ਬਾਅਦ ਮੇਰੇ ਹੱਥ ਦੇ ਉੱਤੇ ਇੱਕ ਟੇਪ ਲਾ ਕੇ, ਟੇਪ ਦੇ ਵਿੱਚ ਥੋੜ੍ਹਾ ਜਿਹਾ ਸੁਰਾਖ ਕੱਢ ਕੇ ਉਹ 'ਚ ਚਾਕ ਫਸਾਇਆ ਹੋਇਆ ਅੰਗੂਠੇ 'ਚ। ਜਦੋਂ ਮੈਂ ਸਲੇਟ ਚੱਕਣੀ ਹੈ, ਤੁਸੀਂ 50 ਕਿਹਾ, ਉਹ ਅੰਗੂਠੇ ਦੇ ਨਾਲ ਮੈਂ 50 ਪਾ ਲਿਆ, ਉਨੀ ਦੇਰ 'ਚ ਪੈ ਜਾਂਦਾ। ਤੇ ਜੇ ਪ੍ਰੈਕਟਿਸ ਕਰੋਗੇ ਤਾਂ ਅੱਗੇ ਤੁਸੀਂ ਕਹੋਗੇ ਵੀ ਆਪਣਾ ਕਿਸੇ ਹੀਰੋ ਨੂੰ ਕਿਹੜੇ ਨੂੰ ਪਸੰਦ ਕਰਦੇ ਹੋ, ਜਾਂ ਫਿਲਮ ਕਿਹੜੀ ਵਧੀਆ, ਜਾਂ ਕੋਈ ਤੁਹਾਡਾ ਦੋਸਤ ਕੌਣ ਆ ਸਭ ਤੋਂ ਵਧੀਆ, ਉਹ ਜਦ ਪ੍ਰੈਕਟਿਸ ਹੋ ਜੂ ਤਾਂ ਫਿਰ ਫਟਾਫਟ ਪਾਉਣਾ ਵੀ ਸਿੱਖਿਆ ਜਾ ਸਕਦਾ। ਇਹੀ ਕੰਮ ਬਾਬੇ ਕਰਦੇ ਆ, ਜਾਂ ਤਾਂ ਉਹਨਾਂ ਨਾਲ ਕੋਈ ਨਾ ਕੋਈ ਮਿਲਿਆ ਹੁੰਦਾ ਉਹਨਾਂ ਦੇ, ਜਿੱਦਾਂ ਕੋਈ ਬਾਬਾ ਉੱਥੇ ਜਾਣਾ ਹੈ, ਕੋਈ ਰਿਕਸ਼ਾ ਲੈਣੀ ਆ ਜਾਂ ਆਟੋ, ਉਹ ਸਾਰਿਆਂ ਨੂੰ ਹਿੱਸਾ ਪੱਤੀ ਦਿੰਦੇ ਰਹਿੰਦੇ ਨੇ। ਉਹ ਪੁੱਛ ਲੈਂਦੇ ਨੇ ਰਿਕਸ਼ਾ ਵਾਲੇ ਵੀ ਕਿੱਥੇ ਜਾਣਾ ਬਾਬੇ ਕੋਲ, ਕਿੱਥੋਂ ਆਇਆ, ਕੀ ਤਕਲੀਫ ਆ, ਵੀ ਬੜੇ ਲੋਕ ਆਉਂਦੇ ਨੇ ਉੱਥੇ ਤਾਂ ਐਂ ਠੀਕ ਹੋ ਜਾਂਦੇ ਨੇ, ਤੁਹਾਨੂੰ ਵੀ ਇਸ ਤਰ੍ਹਾਂ ਦੀ ਕੋਈ ਸਮੱਸਿਆ, ਉਹ ਫਿਰ ਫੋਨ ਤੇ ਬਾਬੇ ਨੂੰ ਦੱਸ ਦਿੰਦੇ ਵੀ ਇੱਦਾਂ ਦਾ ਬੰਦਾ ਆਇਆ, ਤੇ ਉਸ ਤਰ੍ਹਾਂ ਉਹ ਦੱਸ ਦਿੰਦੇ ਨੇ। ਜਿਹੜੀ ਗੱਲ ਤੁਸੀਂ ਢਾਲੇ ਜਾਂ ਹਥੌਲੇ ਦੀ ਕੀਤੀ ਆ, ਇਹ ਹਥੌਲਾ ਜਾਣੀ ਹੁਣ ਜਿਵੇਂ ਸੱਪ ਦਾ ਕੱਟੇ ਦਾ ਉਹ ਹੈ, ਉਹਦੇ ਵਿੱਚ ਜਾਂ ਆਪਣਾ ਬਿੱਛੂ ਆ, ਉਹਦੇ ਵਿੱਚ ਇਹ ਆ ਵੀ ਤੇਰੀਆਂ ਮੈਂ ਜਾਣਦਾ, ਤੇਰੀਆਂ ਇੰਨੀਆਂ ਜਾਤਾਂ, ਇੰਨੇ ਉਹ, ਇਸ ਤਰ੍ਹਾਂ ਕਰਕੇ ਵੀ ਇਹ ਕਹਿਣ ਨਾਲ ਉਹਨਾਂ ਦਾ ਉਹ ਜਿਹੜਾ ਜ਼ਹਿਰ ਆ ਉਹ ਘਟ ਜਾਂਦਾ। ਅਸਲ 'ਚ ਜ਼ਹਿਰ ਨਹੀਂ ਘਟਦਾ। ਕੁਝ ਬਿਮਾਰੀਆਂ ਇਸ ਤਰ੍ਹਾਂ ਦੀਆਂ ਨੇ, ਕੁਝ ਬਿਮਾਰੀਆਂ ਤਾਂ ਬੈਕਟੀਰੀਆ ਫੈਲਾਉਂਦਾ, ਜਿਹਨੂੰ ਮਾਰਨ ਵਾਸਤੇ ਦਵਾਈਆਂ ਨੇ ਬਣੀਆਂ ਹੋਈਆਂ, ਐਂਟੀਬਾਇਓਟਿਕ ਡਾਕਟਰ ਦਿੰਦੇ ਨੇ। ਕੁਝ ਬਿਮਾਰੀਆਂ ਵਾਇਰਲ ਨੇ, ਜਿਵੇਂ ਆਪਾਂ ਕਹਿੰਦੇ ਹਾਂ ਵਾਇਰਲ ਖਾਂਸੀ ਹੈ ਜਾਂ ਜ਼ੁਕਾਮ ਹੈ, ਪੀਲੀਆ ਜਾਂ ਕਰੋਨਾ, ਇਹ ਵਾਇਰਲ ਨੇ, ਇਹਨਾਂ ਦੀ ਕੋਈ ਦਵਾਈ ਨਹੀਂ ਹੁੰਦੀ। ਇਹਨਾਂ 'ਚ ਜੇ ਦਵਾਈ ਐਂਟੀਬਾਇਓਟਿਕ ਦਿੱਤੀ ਜਾਵੇ, ਜਿਵੇਂ ਕਰੋਨਾ ਦੇ ਵਿੱਚ ਜਾਂ ਆਪਣਾ ਹੋਰ ਇਸ ਤਰ੍ਹਾਂ ਦੇ ਵਾਇਰਲ ਜਿਹੜੀ ਬਿਮਾਰੀ ਆ, ਉਹ 'ਚ ਜੇ ਐਂਟੀਬਾਇਓਟਿਕ ਖਾ ਲਾਂਗੇ, ਸਗੋਂ ਬਿਮਾਰੀ ਵੱਧ ਜਾਂਦੀ ਆ। ਉਹ ਕੀ ਆ, ਉਹਦੇ ਵਿੱਚ ਜੇ ਖਾਣਾ ਤਾਂ ਪੇਨ ਕਿਲਰ ਲਿਆ ਜਾ ਸਕਦਾ, ਸਰੀਰ ਦੇ ਦਰਦ ਹੈ ਜਿਹੜੇ ਉਹ ਘੱਟ ਜਾਵੇ, ਪੈਰਾਸੀਟਾਮੋਲ ਵਗੈਰਾ। ਉਹਦੇ ਵਿੱਚ ਇਹ ਹੁੰਦਾ ਵੀ ਕੁਝ ਦਿਨ ਪਾ ਕੇ ਸਾਡਾ ਸਰੀਰ, ਜਿਹੜੇ ਸਾਡੀ ਇਮਿਊਨਿਟੀ ਸਿਸਟਮ ਹੈ, ਸਾਡੇ ਸਰੀਰ ਦੀ ਸੁਰੱਖਿਆ ਪ੍ਰਣਾਲੀ ਹੈ, ਉਹ ਵਾਇਰਸ ਨੂੰ ਆਪਣੇ ਆਪ ਖਤਮ ਕਰ ਦਿੰਦੇ, ਆਪ ਹੀ ਠੀਕ ਹੋ ਜਾਂਦਾ। ਜਿੱਦਾਂ ਜ਼ੁਕਾਮ ਹੈ, ਜ਼ੁਕਾਮ ਬਹੁਤ ਛੇਤੀ ਠੀਕ ਹੁੰਦਾ, 72 ਘੰਟੇ 'ਚ ਠੀਕ ਹੋ ਜਾਂਦਾ, ਇਹ ਵੀ ਵਾਇਰਲ ਹੈ। ਪੀਲੀਆ ਹੈ ਜਿਹੜਾ, ਉਹ 7 ਦਿਨਾਂ 'ਚ, ਹਫਤਾ ਲਗਭਗ, ਜਾਂ ਮਾਤਾ ਜਿਹਨੂੰ ਕਹਿ ਦਿੰਦੇ ਨੇ, ਉਹ ਹਫਤੇ ਬਾਅਦ। ਜਿਹੜੀਆਂ ਬਿਮਾਰੀਆਂ ਆਪਣੇ ਆਪ ਠੀਕ ਹੋਣ ਵਾਲੀਆਂ ਵਾਇਰਲ ਨੇ, ਜਿਨ੍ਹਾਂ ਨੂੰ ਵਾਇਰਸ ਫੈਲਾਉਂਦਾ, ਉਹਨਾਂ ਵਾਸਤੇ ਢਾਲੇ, ਹਥੌਲੇ, ਫਾਂਡਾ ਜਿਹਨੂੰ ਕਹਿ ਦਿੰਦੇ, ਉਹ ਹੁੰਦੇ। ਜਿਵੇਂ ਪੀਲੀਏ ਦਾ ਉਹਨੇ ਹਥੌਲਾ ਕਰਾ ਲਿਆ, ਉਹ ਠੀਕ ਹੋ ਗਿਆ। ਉਹ ਜੇ ਨਾ ਵੀ ਕਰਾਉਂਦਾ, ਉਹਨੇ ਹਫਤੇ ਬਾਅਦ ਉਂਝ ਵੀ ਠੀਕ ਹੋ ਜਾ। ਜਿਵੇਂ ਪਸ਼ੂਆਂ ਦੇ ਵਿੱਚ ਸਾਡੇ ਮੂੰਹ ਖੁਰ ਦੀ ਬਿਮਾਰੀ ਆ, ਉਹ 'ਚ ਡੰਗਰ ਛੇਤੀ ਮਰਦਾ ਨਹੀਂ ਹੈਗਾ। ਉਹਦੇ ਵਿੱਚ ਕੀ ਹੈ ਵੀ ਹਫਤੇ ਬਾਅਦ ਠੀਕ ਹੋ ਜਾਂਦੀ ਹੈ। ਤੇ ਉਹਦੇ ਵਾਸਤੇ ਵੀ ਕਈ ਲੋਕ ਨੇ ਜਿਹੜੇ ਟੂਣਾ ਕਰਾਉਂਦੇ ਨੇ, ਮਲੇਰਕੋਟਲੇ ਤੋਂ ਸਾਡੇ ਪਿੰਡਾਂ ਚੋਂ ਲੈ ਕੇ ਆਉਂਦੇ ਹੁੰਦੇ, ਟੂਣਾ ਕਰਦੇ ਹੁੰਦੇ ਨੇ, ਉਹ ਹਫਤੇ ਬਾਅਦ ਆਪਣੇ ਆਪ ਠੀਕ ਹੋ ਜਾਂਦੀ ਹੈ।